वो फैक्ट्री में हम लोग दस साल से काम करत हो गया मेरा।
तो क्या?
एस आई उसाई हम लोग का नहीं कटता था।
अच्छा।
फैक्ट्री में हम लोग से इधर काम करवा रहे थे मालक, इधर अपना दीवार का सपोर्ट दे रहे थे, इंगल किरान ले जाके। अब वो किरान से धक्का लगा और दीवार लेके बेचा चरा के गिर गया। हम लोग मशीन के पास खड़े थे, अब हम लोग बैठ गए, दब गए। अब किसी तरह हम लोग का जैसे जैसे राह मिला, मोबाइल बार के निकले रास्ता।
दरवाजा दोनों लॉक था सर।
बस। हम लोग बोले कि हम लोग काम ऐसे करवाएंगे तो कल से हम लोग ड्यूटी नहीं आएंगे ना, तो हम लोग यही घर ही जा रहे हैं। तो बाबू ने बोले, मास्टर बोले कि कुछ नहीं होगा, तू लोग करो। तब हम लोग गरीब आदमी किसी तरह अपना करे। अतले शाम को ऐसे घटना घट गया।
ਬੀਤੇ ਦਿਨੀ ਲੁਧਿਆਣਾ ਦੇ ਚੰਡੀਗੜ੍ਹ ਰੋਡ ਸਥਿਤ ਫੇਜ਼ ਅੱਠ ਵਿਖੇ ਡਾਇੰਗ ਇੰਡਸਟਰੀ ਦੀ ਇਮਾਰਤ ਡਿੱਗਣ ਦੇ ਮਾਮਲੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਐਲਾਨੇ ਗਏ ਮੁਆਵਜ਼ੇ ਨੂੰ ਲੈ ਕੇ ਮਜ਼ਦੂਰਾਂ ਵਿੱਚ ਰੋਸ ਹੈ। All India Trade Union Congress ਦੀ ਅਗਵਾਈ ਹੇਠ ਮਜ਼ਦੂਰਾਂ ਦਾ ਇੱਕ ਵਫਦ ਮਿਨੀ ਸਕੱਤਰੇਤ ਪਹੁੰਚਿਆ ਅਤੇ ਏਡੀਸੀ ਰੋਹਿਤ ਗੁਪਤਾ ਨਾਲ ਮੁਲਾਕਾਤ ਕਰਕੇ ਮੰਗ ਪੱਤਰ ਸੌਂਪਿਆ। ਪ੍ਰਸ਼ਾਸਨ ਵੱਲੋਂ ਘਟਨਾ ਦੀ ਮੈਜਿਸਟ੍ਰੇਟ ਜਾਂਚ ਦੀ ਕੀਤੀ ਜਾ ਰਹੀ ਹੈ ਮੰਗ।
मेरा नाम सीमुनी है सर।
हाँ जी, क्या हुआ था?
वो फैक्ट्री में हम लोग दस साल से काम करत हो गया मेरा।
तो क्या?
एस आई उसाई हम लोग का नहीं कटता था।
अच्छा।
फैक्ट्री में हम लोग से इधर काम करवा रहे थे मालक, इधर अपना दीवार का सपोर्ट दे रहे थे, इंगल किरान ले जाके। अब वो किरान से धक्का लगा और दीवार लेके बेचा चरा के गिर गया। हम लोग मशीन के पास खड़े थे, अब हम लोग बैठ गए, दब गए, अब किसी तरह हम लोग का जैसे जैसे राह मिला, मोबाइल बार के निकले रास्ता।
ਲੇਟ ਗਏ।
दरवाजा दोनों लॉक था सर।
बस।
अच्छा अच्छा।
हाँ जी।
तो दरवाजा दोनों लॉक था?
दरवाज़ा सगरो लॉक था, ऊपर से सब बैठ गया था दीवार, छत तीन मंजिल था।
सर दोनों गेट लॉक था। तीन मंजिल की कंपनियां थी सर।
तो आप लोगों ने विरोध नहीं किया था जब ये चल रहा था?
पहले सर, इसके बाद हम लोग विरोध नहीं करे, हम लोग विरोध दिए।
सर इंजीनियर बोले कि
हाँ, इंजीनियर बोले, सुबह दस बजे आए, बोले कि लेबर का हटा दो, तब इसके बाद अपना काम करो। तो वो फिर अपना काम शाम को चार बजे से लगाए, पाँच साढ़े पाँच बजे के बात है कि बिल्डिंग भस गया। हम लोग बोले कि हम लोग काम ऐसे करवाएंगे तो कल से हम लोग ड्यूटी नहीं आएंगे ना, तो हम लोग यही घर ही जा रहे हैं। तो बाबू ने बोले, मास्टर बोले कि कुछ नहीं होगा, तू लोग करो। तब हम लोग गरीब आदमी किसी तरह अपना करे। अतले शाम को ऐसे घटना घट गया।
ਅਸੀਂ ਏਡੀਸੀ ਸਾਹਿਬ ਨੂੰ ਮਿਲੇ ਹੈਗੇ ਆ। ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ, ਡੀਸੀ ਸਾਹਿਬ ਇੱਥੇ ਨਹੀਂ ਹੈਗੇ, ਇਸ ਕਰਕੇ ਅਸੀਂ ਆਪਣਾ ਮੈਮੋਰੰਡਮ ਜਿਹੜਾ ਹੈ ਉਹ ਏਡੀਸੀ ਸਾਹਿਬ ਨੂੰ ਦਿੱਤਾ। ਜਿਹੜਾ ਇਨਸੀਡੈਂਟ ਉੱਥੇ ਕੋਹਲੀ ਡਾਈਂਗ ਇੰਡਸਟਰੀ ਦੇ ਵਿੱਚ ਹੋਇਆ, ਉਹਦੇ ਸਬੰਧ ਦੇ ਵਿੱਚ ਅਸੀਂ ਇਹਨਾਂ ਤੋਂ ਮੰਗ ਕੀਤੀ ਹੈ ਕਿ ਜਿਹੜੇ ਫੈਕਟਰੀ ਵਰਕਰਸ ਦੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਨੂੰ ਦਸ ਦਸ ਲੱਖ ਰੁਪਏ ਦਿੱਤਾ ਜਾਵੇ। ਜਿਹੜੇ ਇੰਜਰਡ ਨੇ, ਹਸਪਤਾਲ 'ਚ ਪਏ ਨੇ, ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਦਿੱਤਾ ਜਾਵੇ। ਜਿਹੜੇ ਫੈਕਟਰੀ ਵਰਕਰ ਉੱਥੇ ਸਾਰੇ ਕੰਮ ਕਰਦੇ ਨੇ ਹੁਣ ਵੀ, ਜਿਹੜੇ ਉੱਥੇ ਸੀਗੇ ਤੇ ਜਿਨ੍ਹਾਂ ਨੂੰ ਮਾਈਨਰ ਇੰਜਰੀਜ਼ ਹੋਈਆਂ ਨੇ, ਉਹਨਾਂ ਵੀ ਸਾਰਿਆਂ ਨੂੰ ਦੋ ਦੋ ਲੱਖ ਰੁਪਇਆ ਦਿੱਤਾ ਜਾਵੇ। ਪਿਛਲੇ ਮਹੀਨੇ ਦੀ ਇਹਨਾਂ ਦੀ ਤਨਖਾਹ ਤੇ ਹੁਣ ਦਸ ਤਰੀਕ ਤੱਕ ਦੀ ਜਿਹੜੀ ਤਨਖਾਹ ਉਹ ਇਹਨਾਂ ਦੀ ਪੈਂਡਿੰਗ ਹੈ, ਉਹ ਤੁਰੰਤ ਤੌਰ ਤੇ ਇਹਨਾਂ ਨੂੰ ਦਵਾਈ ਜਾਵੇ ਤਾਂ ਕਿ ਇਹ ਆਪਦਾ ਰਾਸ਼ਨ ਪਾਣੀ, ਕਿਰਾਇਆ ਮਕਾਨ ਦਾ ਉਹ ਦੇ ਸਕਣ। ਇਹ ਅਸੀਂ ਡਿਮਾਂਡ ਜਿਹੜੀ ਹੈਗੀ ਹੈ ਦਸ ਲੱਖ, ਪੰਜ ਲੱਖ, ਦੋ ਲੱਖ ਦੀ ਇਸ ਕਰਕੇ ਕੀਤੀ ਹੈ ਕਿ ਪ੍ਰੋਵੀਡੈਂਟ ਫੰਡ ਤੇ ਈ ਐਸ I ਦੀ ਸਹੂਲਤ ਦੇਣੀ ਹਰੇਕ ਫੈਕਟਰੀ ਲਈ ਜ਼ਰੂਰੀ ਹੁੰਦੀ ਹੈ। ਇਹ ਡਿਪਾਰਟਮੈਂਟ ਦੀ ਨੈਗਲੀਜੈਂਸ ਹੈ, ਲੇਬਰ ਡਿਪਾਰਟਮੈਂਟ ਦੀ, ਇੰਡਸਟਰੀ ਡਿਪਾਰਟਮੈਂਟ ਦੀ, ਕਿ ਉਹਨਾਂ ਨੇ ਉੱਥੇ ਪ੍ਰੋਪਰਲੀ ਉਹਦੀ ਚੈਕਿੰਗ ਨਹੀਂ ਕੀਤੀ, ਇਹਨਾਂ ਦੇ ਪ੍ਰੋਵੀਡੈਂਟ ਫੰਡ ਨਹੀਂ ਜਮ੍ਹਾਂ ਹੋਏ। ਜੇ ਇਹਨਾਂ ਦਾ ਪ੍ਰੋਵੀਡੈਂਟ ਫੰਡ ਜਮ੍ਹਾਂ ਹੋਇਆ ਹੁੰਦਾ ਤਾਂ ਇਹਨਾਂ ਦੇ ਪਰਿਵਾਰ ਨੂੰ ਲੱਖਾਂ ਰੁਪਈਆ ਐਜ਼ ਗ੍ਰੈਚੁਇਟੀ ਤੇ ਪ੍ਰੋਵੀਡੈਂਟ ਫੰਡ ਦੇ ਪੈਸੇ ਮਿਲਣੇ ਸੀ। ਨਾਲ ਦੀ ਨਾਲ ਇਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਨੇ, ਉਹਨਾਂ ਦੀ ਪੈਨਸ਼ਨ ਵੀ ਲੱਗਣੀ ਸੀ ਤੇ ਇਸ ਕਰਕੇ ਗਰੋ ਗਰੋਸ ਨੈਗਲੀਜੈਂਸ ਹੈ। ਇਹ ਵੀ ਅਸੀਂ ਇਹਨਾਂ ਤੋਂ ਮੰਗ ਕੀਤੀ ਹੈ ਕਿ ਫੈਕਟਰੀ ਮਾਲਕ ਤੇ ਉਹਦੇ ਜਿਹੜੇ ਸਹਿਯੋਗੀ ਨੇ, ਹੋਰ ਮੈਨੇਜਰ ਵਗੈਰਾ, ਉਹਨਾਂ ਦੇ ਉੱਤੇ ਕਤਲ ਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ it's a wilful murder. ਇਹ ਵਿਲਫੁਲ ਮਰਡਰ ਹੈ। ਜਦੋਂ ਤੀਹ ਪੈਂਤੀ ਵਰਕਰ ਉੱਥੇ ਅੰਦਰ ਕੰਮ ਕਰ ਰਹੇ ਨੇ, ਤੀਹ ਥੱਲੇ ਸੀ ਤੇ ਪੰਜ ਉੱਪਰ ਸੀ, ਉਸ ਵੇਲੇ ਉੱਥੇ ਕੰਸਟਰਕਸ਼ਨ ਦਾ ਕੰਮ ਕਰਨਾ ਉਹ ਵਾਜਬ ਨਹੀਂ ਸੀ ਤੇ ਇਹ ਇਹ ਜਿਹੜਾ ਇਹਨਾਂ ਨੇ ਕੀਤਾ, ਇਸੇ ਕਰਕੇ ਇਹ ਇਨਸੀਡੈਂਟ ਉੱਥੇ ਵਾਪਰਿਆ, ਜਿਹੜੇ ਬੰਦੇ ਮਰੇ ਨੇ ਜਾਂ ਜ਼ਖਮੀ ਹੋਏ ਨੇ, ਤੇ ਇਹ ਉਹਨਾਂ ਤੇ ਵਿਲਫੁਲ ਮਰਡਰ ਦਾ ਪਰਚਾ ਦਰਜ ਕੀਤਾ ਜਾਵੇ। ਜਿਹੜੇ ਡਿਪਾਰਟਮੈਂਟ ਦੇ ਉਹ ਨੇ, ਆਫੀਸ਼ੀਅਲਸ ਨੇ, ਲੇਬਰ ਡਿਪਾਰਟਮੈਂਟ ਤੇ ਇੰਡਸਟਰੀਅਲ ਡਿਪਾਰਟਮੈਂਟ ਦੇ, ਉਹਨਾਂ ਨੇ ਕਿਉਂਕਿ ਉੱਥੇ ਲੇਬਰ ਲਾਜ਼ ਇੰਪਲੀਮੈਂਟ ਨਹੀਂ ਕਰਾਏ, ਉਹਨਾਂ ਤੇ ਵੀ ਪਰਚਾ ਦਰਜ ਕੀਤਾ ਜਾਵੇ। ਜਿਹੜਾ ਇੰਜੀਨੀਅਰ ਤੇ ਕੰਟਰੈਕਟਰ ਉੱਥੇ ਕੰਮ ਕਰ ਰਹੇ ਸੀ, ਜਿਨ੍ਹਾਂ ਨੇ ਇਹ ਕੀਤਾ, ਉਹਨਾਂ ਨੂੰ ਮਜ਼ਦੂਰਾਂ ਦੀ ਹਾਜ਼ਰੀ 'ਚ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ, ਇਹਨਾਂ ਨੂੰ ਬਾਹਰ ਕੱਢ ਕੇ ਕੰਮ ਕਰਨਾ ਚਾਹੀਦਾ ਸੀ, ਉਹਨਾਂ ਤੇ ਵੀ ਪਰਚਾ ਦਰਜ ਕੀਤਾ ਜਾਵੇ, ਅਸੀਂ ਮੰਗ ਕੀਤੀ।
ਸਰ, ਅ, ਪ੍ਰਸ਼ਾਸਨ ਨੇ ਹਾਲਾਂਕਿ ਉਨੱਤੀ ਲੋਕਾਂ ਦੀ ਗੱਲ ਕਹੀ ਮਜ਼ਦੂਰ ਸਨ ਤੇ ਇਸ ਤੋਂ ਇਲਾਵਾ ਕਹਿੰਦੇ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ।
ਇਹ ਜੁਡੀਸ਼ੀਅਲ ਇਨਕੁਆਇਰੀ ਨਹੀਂ ਜੀ, ਇਹਨਾਂ ਨੇ ਮੈਜਿਸਟਰੀਅਲ ਇਨਕੁਆਇਰੀ ਕੀਤੀ ਹੈ, ਵਿਚ is administrative, judicial ਨਹੀਂ ਹੈਗੀ, ਇਹ ਐਡਮਿਨਿਸਟ੍ਰੇਟਿਵ ਇਨਕੁਆਇਰੀ ਹੈ। ਉਹ 'ਚੋਂ ਜ਼ਿਆਦਾ ਕੁਛ ਨਿਕਲਣ ਦੀ ਉਮੀਦ ਨਹੀਂ ਹੁੰਦੀ, ਕਿਉਂਕਿ ਦੋ ਲੱਖ ਰੁਪਈਆ ਜੇ ਗੌਰਮੈਂਟ ਨੇ ਦਿੱਤਾ ਤਾਂ ਦੋ ਲੱਖ ਰੁਪਈਆ ਉਹਨੇ, ਉਹ ਤਾਂ ਗੌਰਮੈਂਟ ਦੇ ਅੰਡਰ ਹੀ ਕੰਮ ਕਰਦੀ ਹੈ ਨਾ, ਜਿਹੜੀ ਮੈਜਿਸਟਰੇਟ ਦੀ ਇਨਕੁਆਇਰੀ ਲਾਈ ਹੈ ਇਹਨਾਂ ਨੇ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਵੀ ਹੋਵੇ। ਇਹ ਵੀ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਇਹਦਾ ਸੁਓ ਮੋਟੋ ਨੋਟਿਸ ਲੈ ਲੈਂਦੇ ਹੋਏ ਇਹਨਾਂ ਦੇ ਉੱਤੇ ਕਾਰਵਾਈ ਕਰੇ, ਇਹ ਵੀ ਅਸੀਂ ਮੰਗ ਕਰਦੇ ਹਾਂ।
ਮੈਂ M S Bhatia, General Secretary, All India Trade Union Congress, Ludhiana.
ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਕਿਸ ਲਈ ਆਏ?
ਅਸੀਂ ਆਏ ਹਾਂ, ਕੱਲ੍ਹ ਜਿਹੜਾ ਅਸੀਂ ਗਏ ਸੀ ਉੱਥੇ ਟੀਮ ਦੇ ਤੌਰ ਤੇ, ਏਟਕ ਦੀ ਟੀਮ, ਜਿਹਦੇ ਵਿੱਚ ਮੌੜ ਸਾਹਿਬ ਦੀ ਰਹਿਨੁਮਾਈ 'ਚ ਅਸੀਂ ਉੱਥੇ ਵਰਕਰਾਂ ਨੂੰ ਮਿਲੇ ਹਾਂ, ਫੈਕਟਰੀ ਦੇ ਵਰਕਰਾਂ ਨੂੰ ਜਿਹੜੇ ਉੱਥੇ ਕੰਮ ਕਰ ਰਹੇ ਸੀ। ਔਰ ਜੋ ਹਾਲਾਤ ਉਹ ਦੱਸ ਰਹੇ ਹੈ ਕਿ ਪਹਿਲੀ ਗੱਲ ਤਾਂ ਜਿਹੜਾ ਇੰਜੀਨੀਅਰ ਹੈ, ਉਹਨੇ ਕਿਹਾ ਸੀ ਕਿ ਜੋ ਵੀ ਤੁਸੀਂ ਕੰਸਟਰਕਸ਼ਨ ਦਾ ਕੰਮ ਕਰਨਾ ਹੈ, ਜਦੋਂ ਵਰਕਰ ਇੱਥੇ ਨਾ ਹੋਣ ਉਦੋਂ ਕਰੋ। ਉਹ ਵਾਇਲੇਸ਼ਨ ਕਰਕੇ ਵਰਕਰਾਂ ਦੀ ਹਾਜ਼ਰੀ 'ਚ, ਜਿਵੇਂ ਮੌੜ ਸਾਹਿਬ ਨੇ ਦੱਸਿਆ ਕਿ ਤੀਹ ਵਰਕਰ ਗਰਾਊਂਡ ਫਲੋਰ ਤੇ ਸੀ, ਹੇਠਲੇ ਫਲੋਰ ਤੇ, ਔਰ ਛੇ ਉੱਪਰ, ਉਹ ਸਾਰਿਆਂ ਦੀ ਹਾਜ਼ਰੀ 'ਚ ਕੀਤਾ। ਨੰਬਰ ਦੋ, ਬਾਹਰੋਂ ਇਹਨਾਂ ਨੂੰ ਲੌਕ ਕਰ ਦਿੱਤਾ ਗਿਆ ਤਾਂ ਕਿ ਭੱਜ ਨਾ ਸਕਣ, ਇਹ ਵੀ ਇਹਨਾਂ ਨੇ ਵਰਕਰਾਂ ਨੇ ਸਾਨੂੰ ਦੱਸਿਆ। ਨੰਬਰ ਤਿੰਨ, ਉਹਨਾਂ ਲੋਕਾਂ ਤੋਂ ਇਹ ਕੰਮ ਕਰਾ ਰਿਹਾ ਸੀ ਜਿਹੜੇ ਪ੍ਰੋਫੈਸ਼ਨਲ ਨਹੀਂ ਸੀ ਇਸ ਕੰਮ ਦੇ। ਕੋਈ ਸਮਾਨ ਢੋਣ ਵਾਲਾ ਵਰਕਰ ਸੀ। ਆਹ ਜਿਹੜਾ ਜਤਿੰਦਰ ਦੀ ਡੈਥ ਹੋਈ ਹੈ, ਬਹੁਤ ਇੰਟੈਲੀਜੈਂਟ ਬੰਦਾ ਸੀ ਇਹ, ਲੇਕਿਨ ਇਹਦਾ ਕੰਮ ਨਹੀਂ ਸੀ ਕਿ ਉਹ ਦੀਵਾਰ ਨੂੰ ਢੋਣਾ ਤੋੜਨਾ, ਇਹਦੇ ਤੋਂ ਦੀਵਾਰ ਤੁੜਾਈ ਜਾ ਰਹੀ ਸੀ। ਸੋ ਇਸ ਕਰਕੇ ਜਿਹੜਾ ਇਹ ਇੰਨਾ ਗ੍ਰੋਸ ਮਿਸਕੰਡਕਟ ਇਹ ਹੋਇਆ ਹੈ, ਮਰਡਰ ਦਾ ਕੇਸ ਜਿਹੜਾ, ਜਿਸ ਤਰ੍ਹਾਂ ਮੌੜ ਸਾਹਿਬ ਨੇ ਕਿਹਾ, ਤੋ ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ, ਇਹ ਸਿਰਫ ਇੱਕ ਫੈਕਟਰੀ ਦੀ ਗੱਲ ਨਹੀਂ, ਇੱਥੇ ਲੱਖਾਂ ਜਿਹੜੇ ਮਜ਼ਦੂਰ ਕੰਮ ਕਰਦੇ ਆ, ਉਹਨਾਂ ਦੇ ਕਾਰਡ ਬਣਨ, ਉਹਨਾਂ ਦਾ ਈ ਐਸ I ਹੋਵੇ, ਉਹਨਾਂ ਦਾ ਪ੍ਰੋਵੀਡੈਂਟ ਫੰਡ ਹੋਵੇ, ਔਰ ਇਹ ਇਹਨਾਂ ਨੂੰ ਆਪਣੀ ਇਹ ਇਨਕੁਆਇਰੀ ਕਰਕੇ ਇਹਨਾਂ ਸਾਰਿਆਂ ਦਾ ਰਿਕਾਰਡ ਬਣਾਉਣਾ ਚਾਹੀਦਾ।
ਜੇ ਨਹੀਂ ਕਰਵੇ, ਤੁਹਾਡਾ ਕੀ ਅਗਲਾ ਸਟੈਪ ਰਹੇਗਾ?
ਅਸੀਂ ਐਜੀਟੇਸ਼ਨ ਕਰਾਂਗੇ ਜੀ, ਉੱਥੇ ਪੱਕੇ ਮੋਰਚੇ ਲਾ ਕੇ ਫੈਕਟਰੀ ਓਨਾ ਦੇਰ ਚੱਲਣ ਨਹੀਂ ਦਿਆਂਗੇ ਜਿੰਨੀ ਦੇਰ ਇਹ ਸਾਡੇ ਮੰਗਾਂ ਨਹੀਂ ਮੰਨਦੇ।
ਜੀ, ਏਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਏਡੀਸੀ ਸਾਹਿਬ ਨੇ ਸਾਡਾ ਮੈਮੋਰੰਡਮ ਲਿਆ ਔਰ ਉਹਨੂੰ ਪੜ੍ਹਿਆ। ਉਹਨਾਂ ਨੇ ਅਸ਼ੋਰ ਕੀਤਾ ਕਿ ਆਲਰੇਡੀ ਅਸੀਂ ਇਸ ਤੇ ਮਤਲਬ ਕਰ ਰਹੇ ਹਾਂ ਔਰ ਜੋ ਤੁਹਾਡੀਆਂ ਮੰਗਾਂ ਉਹਨਾਂ ਤੇ ਅਸੀਂ ਵਿਚਾਰ ਕਰਕੇ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨਾਂਗੇ।
So All India Trade Union Congress ਵੱਲੋਂ ਦੀ ਆ ਕੇ ਜਿਹੜਾ ਇੱਥੇ ਅਨਫੋਰਚੂਨੇਟ ਹਾਦਸਾ ਅੱਠ ਮਾਰਚ ਦਾ ਹੋਇਆ ਸੀਗਾ ਲੁਧਿਆਣਾ ਫੋਕਲ ਪੁਆਇੰਟ ਫੇਜ਼ ਅੱਠ ਦੇ ਵਿੱਚ, ਉਹਦੇ ਸੰਬੰਧੀ All India Trade Union Congress ਦੇ ਨੁਮਾਇੰਦਿਆਂ ਨੇ ਆ ਕੇ ਸੋ ਆ ਸਾਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਹੜਾ ਕਿ ਅਸੀਂ ਫਰਦਰ ਜਿਹੜੀ ਸਾਡੀ ਆਲਰੇਡੀ ਇੱਕ ਮੈਜਿਸਟਰੀਅਲ ਇਨਕੁਆਇਰੀ ਅੰਡਰਵੇ ਹੈ, ਇਹ ਕੁਝ ਚੀਜ਼ਾਂ, ਕੁਝ ਮੁੱਦੇ ਉਹਦੇ ਨਾਲ ਸੰਬੰਧਿਤ ਵੀ ਨੇ, ਕੁਝ ਹੋਰ ਡਿਪਾਰਟਮੈਂਟਸ ਨਾਲ ਸੰਬੰਧਿਤ ਨੇ। ਸੋ ਅਸੀਂ ਇਹ ਅੱਗੇ ਫੋਰਵਰਡ ਕਰਕੇ ਇਹਨਾਂ ਨੂੰ ਲੀਗਲੀ ਐਗਜ਼ਾਮਿਨ ਕਰ ਲੈਂਦੇ।